ਲਓ ਵੀ ਸੱਜਣੋ, ਅੱਜ ਤੁਹਾਨੂੰ ਕਰਾਉਣੇ ਆ ਦਰਸ਼ਨ ਬਰੂਦ ਘੋੜੇ ਦੇ। ਬਾਈ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ।
ਸਵਾਗਤ ਹੈ, ਤੁਹਾਡਾ ਵੀ ਸਵਾਗਤ ਹੈ ਵੀਰੇ ਆਉਣ ਤੇ ਬਹੁਤ ਬਹੁਤ।
ਅੱਛਾ ਬਾਈ, ਇੱਕ ਤਾਂ ਆਪਣਾ ਐਡਰੈਸ ਬੋਲ ਦਿਓ ਸਾਰਾ।
ਠੀਕ ਹੈ।
ਤੇ ਇੱਕ ਘੋੜੇ ਬਾਰੇ ਥੋੜਾ ਜਿਹਾ ਦੱਸ ਦਿਓ ਬਰੀਕੀ।
ਘੋੜੇ ਦਾ ਨਾਮ ਵੀਰੇ ਬਰੂਦ ਆ।
ਜੀ।
ਬਾਪ ਇਹਦਾ ਸੁਲਤਾਨ ਆ।
ਜੀ।
ਦਾਦਾ ਇਹਦਾ ਕਿਰਲਗੜ ਵਾਲਾ ਅਲੀ ਆ।
ਜੀ। ਤੇ ਇਸ ਟਾਈਮ ਇਹਦੀ ਸਟੱਡ ਸਰਵਿਸ ਕਿੱਥੋਂ ਚੱਲ ਰਹੀ ਹੈ ਬਾਈ? ਕੀ ਪਿੰਡ ਦਾ ਐਡਰੈਸ ਬੋਲ ਦਿਓ ਸਾਰਾ ਆਪਣਾ।
ਪਿੰਡ ਮੜੌੜਾ ਵੀਰੇ, ਜ਼ਿਲ੍ਹਾ ਪਟਿਆਲਾ, ਤਹਿਸੀਲ ਨਾਭਾ ਹੀ ਪੈਂਦਾ ਆਪਾਂ ਨੂੰ।
ਜੀ।
ਮਾਂ ਇਹਦੀ ਨੂਰਾ, ਮੱਜੋ ਮੱਜੂ ਕੇ ਲਾਈਨ ਦੇ, ਉਹ ਆਪਣੇ ਹੋਮ ਬਰੀਡ ਆ ਇਹ।
ਜੀ, ਜੀ।
ਹਾਂਜੀ ਵੀਰੇ।
ਠੀਕ ਹੈ।
ਇਹਦੇ ਬੱਚੇ ਵਗੈਰਾ ਆ ਗਏ ਨੇ ਵੀਰੇ, ਚਾਰ ਪੰਜ, ਪੰਜ ਕਲਿਆਣ ਵੀ ਆਏ ਨੇ।
ਜੀ।
ਜੈਡ ਬਲੈਕ ਵੀ ਆਏ ਨੇ, ਦੋ ਪੈਰ ਚਿੱਟੇ, ਮੱਥੇ ਪੱਟਾ ਵੀ ਆਇਆ ਵੀਰੇ।
ਠੀਕ ਹੈ।
ਸਾਰੀ ਮਾਰਕਿੰਗ ਸੂਰੇ ਆ ਇਹ।
ਠੀਕ ਹੈ ਬਾਈ। ਸਟੱਡ ਸਰਵਿਸ ਦੀ ਫੀਸ ਕਿੰਨੀ ਰੱਖੀ ਹੈ ਬਾਈ?
21,000 ਆ ਵੀਰੇ। ਬਸ ਵੀਰੇ ਜਾਇਜ਼ ਹੀ ਰੱਖੀ ਆ, ਅੱਜ ਕੱਲ੍ਹ ਪਹਿਲਾਂ ਆਪ ਵੀ ਦਿੱਤੀਆਂ ਨੇ, ਉਸ ਹਿਸਾਬ ਨਾਲੇ ਰੱਖੀ ਆ।
ਠੀਕ ਹੈ ਬਾਈ।
ਵੀਰੇ, ਹਾਂ।
ਅੱਛਾ ਬਾਈ, ਜਿਵੇਂ ਸਰਵਿਸ ਤੇ ਘੋੜੀਆਂ ਆਉਂਦੀਆਂ ਨੇ, ਆਪਣੇ ਕੋਲੇ ਰੱਖ ਰਖਾਵ ਦਾ ਕਿੰਨੇ ਕੁ ਟਾਈਮ ਤੱਕ ਬੰਦਾ ਰੱਖ ਸਕਦਾ ਆਪਣੇ ਕੋਲੇ?
ਹਾਂ ਵੀਰੇ, ਸਾਰਾ ਪ੍ਰਬੰਧ ਆ ਵੀਰੇ। ਵੀਰੇ ਹਫਤਾ, ਐਕਸਟਰਾ ਚਾਰਜ ਨਹੀਂ ਹੈਗਾ।
ਜੀ, ਜੀ।
ਹਾਂਜੀ ਵੀਰੇ।
ਠੀਕ ਹੈ, ਹਫਤੇ
ਹਾਂ, ਜੇ ਕੋਈ ਚੈੱਕ ਪਾਸ ਕਰਕੇ ਲਿਜਾਣੀ ਚਾਹੁੰਦਾ, ਉਹਦਾ ਫਿਰ ਚਾਰਜ ਵੀ ਹੋਣਗੇ।
ਉਹੀ ਚਾਰਜਸ ਹੋ ਜਾਊਗਾ ਮੌਕੇ ਤੇ, ਹਨਾ, ਜਿਵੇਂ ਕੋਈ ਜਿੰਨਾ ਟਾਈਮ ਛੱਡਣੀ ਚਾਹੁੰਦਾ ਘੋੜੀ।
ਹਾਂਜੀ ਵੀਰੇ, ਹਾਂ, ਕੋਈ ਚੱਕਰ ਨਹੀਂ ਵੀਰੇ।
ਠੀਕ ਹੈ, ਜਿਵੇਂ ਬਾਈ ਕਈ ਵਾਰੀ ਚਲੋ ਕੁਦਰਤ ਦੀ ਗੱਲ ਹੁੰਦੀ ਹੈ ਨਾ, ਕਈ ਵਾਰੀ ਘੋੜੀ ਨਹੀਂ ਰਹਿੰਦੀ ਤਾਂ ਉਸੇ ਫੀਸ 'ਚ ਦੁਬਾਰਾ ਛੱਡ
ਵੀਰੇ, ਘੋੜੀ ਕੇਰਾਂ ਫੀਸ ਭਰ ਕੇ ਤੁਹਾਡੀ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਜਿੰਨੀ ਵਾਰ ਹੋਊ, ਆਪਾਂ ਨੂੰ ਜੰਪਾਂ ਦਾ ਕੋਈ ਚੱਕਰ ਨਹੀਂ, ਇੱਕ ਜੰਪ, ਦੋ ਜੰਪ, ਬੰਦਾ ਇੱਕ ਹੀਟ ਤੇ ਚਾਹੇ ਤਿੰਨ ਜੰਪ ਲੈ ਜੇ, ਆਪਾਂ ਨੂੰ ਕੋਈ ਚੱਕਰ ਨਹੀਂ।
ਠੀਕ ਹੈ, ਤੇ ਡਾਕਟਰੀ ਸਹੂਲਤ ਵਗੈਰਾ?
ਸਾਰਾ ਵੀਰੇ, ਡਾਕਟਰ ਆਪਣੇ ਕੋਲੇ ਕਈ ਦੋ ਤਿੰਨ ਸਾਰਾ ਪ੍ਰਬੰਧ ਆ ਵੀਰੇ ਆਪਣੇ ਕੋਲ।
ਸਾਰਾ ਮੁਕੰਮਲ ਪ੍ਰਬੰਧ ਆ।
ਬਹੁਤ ਵਧੀਆ ਸ਼ੌਂਕ ਆ ਵੀਰੇ ਇਹ। ਹਾਂ ਵੀਰੇ, ਬਿਜ਼ਨਸ।
ਸ਼ੌਂਕ ਤਾਂ ਸਭ ਤੋਂ ਵਧੀਆ ਇਹ ਤਾਂ ਹੈ ਬਾਈ, ਕਿਉਂਕਿ ਇਹ ਬੰਦਾ ਨਸ਼ੇ ਪੱਤੇ ਕੰਨੀ ਨਹੀਂ
ਸਹੀ ਗੱਲ ਆ ਵੀਰੇ, ਇਹਨਾਂ ਚੋਂ ਨਹੀਂ ਵਿਹਲ ਮਿਲਦਾ, ਇਹਨਾਂ ਚੋਂ ਵਿਹਲ ਨਹੀਂ ਮਿਲਦਾ, ਨਸ਼ੇ ਪੱਤੇ ਕੰਨੀ ਤੇ ਬੰਦਾ ਤਾਂ ਜਾਊਗਾ।
ਹਾਂ, ਹਾਂ,
ਹਾਂ ਵੀਰੇ, ਹਾਂ।
ਸਹੀ ਗੱਲ ਹੈ ਜੀ, 20-25 ਮੇਲਾ ਲੱਗਿਆ ਪਿਆ ਜੀ, 20-25 ਬੰਦੇ ਇੱਕ ਘੋੜੇ ਨਾਲ ਰਹਿੰਦੇ ਹੀ ਰਹਿੰਦੇ ਨੇ।
ਸਹੀ ਆ ਵੀਰੇ।
ਹਾਂ।
ਨਾ ਪੁੱਤ।
ਬਾਕੀ ਇਹਦੇ ਨਾਲ ਰਿਲੇਸ਼ਨ ਵੀ ਬਹੁਤ ਤਕੜੇ ਬਿਲਡ ਹੁੰਦੇ।
ਬਹੁਤ ਦੂਰ ਦੂਰ ਤੱਕ ਵੀਰੇ ਰਿਲੇਸ਼ਨ ਬਣਦਾ। ਹਾਂ, ਜਿੱਥੇ ਤੱਕ ਆਪਾਂ ਸੋਚ ਨਹੀਂ ਸਕਦੇ, ਉੱਥੇ ਤੱਕ ਬਣਦਾ।
ਉੱਥੇ ਤੱਕ ਪਹੁੰਚਾ ਦਿੰਦਾ ਘੋੜਾ, ਹਨਾ।
ਉਹ ਕੋਈ ਆਪਾਂ ਮਹਿੰਗੀ ਗੱਡੀ ਲੈ ਲਓ, ਗੱਡੀ ਨੂੰ ਨਹੀਂ, ਘੋੜੇ ਵਾਲੇ ਨੂੰ ਹਰ ਇੱਕ ਜਾਣਦਾ ਉਹ। ਗੱਡੀ ਵਾਲੇ ਨੂੰ ਪਿੰਡ 'ਚ ਨਹੀਂ ਜਾਣਦੇ ਛੇਤੀ।
ਗੱਡੀ ਵਾਲੇ ਨੂੰ, ਹਾਂ, ਇਹ ਗੱਲ ਤੁਹਾਡੀ ਸਹੀ ਹੈ ਬਾਈ, ਹਨਾ।
ਹਾਂ ਵੀਰੇ, ਹਾਂ।
ਜ਼ਿਆਦਾਤਰ ਘੋੜਿਆਂ ਦੀ ਪਛਾਣ ਬਹੁਤ ਵੱਡੀ ਹੈ ਇਹਨਾਂ ਦੀ।
ਹਾਂ ਵੀਰੇ, ਮੇਨ ਪਛਾਣ ਹੈ ਇਹਨਾਂ ਦੀ।
ਹਾਂ, ਇਹਨਾਂ ਦੀ ਮੇਨ ਗੱਲ ਤਾਂ ਪਹਿਚਾਣ ਹੀ ਹੈਗੀ ਹੈ ਨਾ।
ਸਹੀ ਹੈ ਜੀ।
ਤੇ ਹੋਰ ਬਾਈ ਕੁਝ ਇੱਕ ਦੋ ਗੱਲਾਂ ਸਾਡੇ ਸੱਜਣਾਂ ਨੂੰ ਕਹਿ ਕੇ ਆਪਾਂ ਸਮਾਪਤੀ ਕਰ ਦਈਏ ਫਿਰ ਉਦੋਂ ਬਾਅਦ ਚ।
ਬਸ ਆਹੀ ਆ ਵੀਰੇ, ਬੰਦਾ ਨਸ਼ੇ ਪੱਤਿਆਂ ਤੋਂ ਦੂਰ ਰਹਿੰਦਾ, ਸ਼ੌਂਕ ਬਹੁਤ ਵਧੀਆ, ਰਿਲੇਸ਼ਨ ਬਹੁਤ ਸੋਹਣਾ ਬਣਦਾ ਇਹਦੇ ਨਾਲ। ਹਾਂਜੀ ਵੀਰੇ।
ਅੱਛਾ ਬਈ ਸੱਜਣੋ, ਜੇ ਕਿਸੇ ਸੱਜਣ ਨੇ ਬਾਈ ਕੋਲੇ ਆਉਣਾ ਹੋਵੇ ਘੋੜੀ ਮੇਟ ਕਰਾਉਣ ਤਾਂ 21000 ਰੁਪਇਆ ਫੀਸ ਰੱਖੀ ਹੈ ਬਾਈ ਨੇ।
ਕੋਈ ਚੱਕਰ ਨਹੀਂ।
ਆਪਣਾ ਮੋਬਾਈਲ ਨੰਬਰ ਬੋਲ ਦੇ ਵੀਰੇ।
ਮੋਬਾਈਲ ਨੰਬਰ 97800 ਵੀਰੇ ਜੀ। 45966 ਆ। ਬਾਕੀ ਕਾਰਡ ਦੀ ਪਾ ਦਿਓ ਵੀਰੇ ਫੋਟੋ।
ਠੀਕ ਹੈ।
ਹਾਂ ਵੀਰੇ, ਕੋਈ ਗੱਲ ਨਹੀਂ।
ਬੋਲ ਦਿਓ, ਉਧਰ ਅਨਾਉਂਸਮੈਂਟ ਆਉਣ ਲੱਗੀ ਸੀ। ਮੋਬਾਈਲ ਨੰਬਰ।
97800 ਵੀਰੇ, 45966 ਵੀਰੇ।
97845966।
ਹਾਂਜੀ।
ਬਾਈ ਨਾਲ ਸੰਪਰਕ ਕਰਕੇ ਤੁਸੀਂ
ਬਾਕੀ ਕੋਈ ਗੱਲ ਨਹੀਂ, ਕੋਈ ਵੀਰ ਭਰਾ ਹੁੰਦਾ ਫੀਸ ਨਹੀਂ ਦੇ ਸਕਦਾ, ਆਪਾਂ ਉਹਦੇ ਨਾਲ ਉਹੋ ਜਿਹਾ ਵੀ ਕਰ ਲਾਂਗੇ। ਕੋਈ
ਉਹ ਤੁਸੀਂ ਮੌਕੇ ਤੇ ਗੱਲਬਾਤ ਹੋ ਜੂਗੀ।
ਕੋਈ ਗੱਲ ਨਹੀਂ ਵੀਰੇ, ਬਾਕੀ ਕੋਈ ਮਾੜੂ ਬੰਦਾ ਨਹੀਂ ਦੇ ਸਕਦਾ, ਉਹਦੇ ਹਿਸਾਬ ਨਾਲ ਆਪਾਂ ਕੋਈ ਚੱਕਰ ਨਹੀਂ ਭਰਾਵਾ।
ਜੀ।
ਹਾਂਜੀ ਵੀਰੇ।
ਧੰਨਵਾਦ ਬਾਈ, ਤੁਸੀਂ ਸਾਨੂੰ ਮੇਲੇ 'ਚ ਇੰਨਾ ਕੁ ਟਾਈਮ ਦਿੱਤਾ।
ਤੁਹਾਡਾ ਵੀ ਬਹੁਤ ਧੰਨਵਾਦ ਵੀਰੇ। ਕੋਈ ਚੱਕਰ ਨਹੀਂ।
ਠੀਕ ਹੈ ਬਾਈ।
ਓਕੇ।
ਧੰਨਵਾਦ ਬਾਈ।